ਆ ਜੋ ਗੱਡੀ ਤੁਸੀਂ ਵੇਖ ਰਹੇ ਹੋ, ਸਾਡੇ ਅੱਗੇ ਟੈਂਪੂ ਜਾ ਰਿਹਾ ਛੋਟਾ ਜਿਹਾ, ਔਰ ਕੁਝ ਸਮਾਨ ਹੈ, ਜਿਵੇਂ ਕਿ ਕਰਿਆਨੇ ਦਾ ਸਮਾਨ ਹੁੰਦਾ ਹੈ। ਇਹਨਾਂ ਦਾ ਇੱਕ ਸਮਾਨ ਦਾ ਪੈਕਟ, ਜਿਵੇਂ ਕਿ ਕੁਰਕਰਿਆਂ ਦਾ ਪੈਕਟ ਹੈ, ਰੋਡ ਦੇ ਉੱਤੇ ਡਿੱਗ ਗਿਆ। ਬੜੀ ਹੱਦ ਨਾਲ ਇਸ ਦੀ ਕੀਮਤ ਦੋ ਸੌ ਰੁਪਿਆ ਜਾਂ ਤਿੰਨ ਸੌ ਰੁਪਿਆ ਹੋਏਗੀ ਇੱਕ ਪੈਕਟ ਦੀ। ਇੱਕ ਮੁੰਡਾ ਨੌਜਵਾਨ ਆਇਆ, ਸਾਡੇ ਵੇਖਦੇ ਵੇਖਦੇ ਉਹਨੂੰ ਚੱਕ ਕੇ ਦੌੜ ਗਿਆ, ਦੌੜ ਕੇ ਆਪਣੇ ਪਿੰਡ ਵਿੱਚ ਵੜ ਗਿਆ। ਚਲੋ ਅਸੀਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦੇ, ਪੂਰਾ ਪਿੰਡ ਗਲਤ ਨਹੀਂ ਹੁੰਦਾ, ਲੇਕਿਨ ਕੁਝ ਇਨਸਾਨ ਹੀ ਗਲਤ ਹੁੰਦੇ ਨੇ। ਅਸੀਂ ਕਲਾਨੌਰ ਰੋਡ ਤੇ ਜਾ ਰਹੇ ਹਾਂ, ਲਗਭਗ ਅਮੀਪੁਰ ਅੱਡੇ ਦੇ ਲਗਭਗ ਦੀ ਗੱਲ ਹੈ, ਔਰ ਡੇਰੇ ਨੂੰ ਜਾ ਰਹੇ ਸੀ ਤਾਂ ਆਹ ਵੇਖਿਆ ਕਿ ਮੁੰਡਾ ਚੁੱਕ ਕੇ ਲਿਫਾਫਾ ਦੌੜ ਗਿਆ, ਔਰ ਮੁੰਡੇ ਦੀ ਘੱਟੋ ਘੱਟ ਵੀ ਤਾਂ ਪੱਚੀ ਤੀਹ ਸਾਲ ਉਮਰ ਹੋਏਗੀ, ਜਵਾਨ ਮੁੰਡਾ ਸੀ ਤੇ ਚੁੱਕ ਕੇ ਦੌੜਿਆ। ਇਹਨਾਂ ਵਿਚਾਰੇ ਗਰੀਬਾਂ ਨੇ ਉਹਨੂੰ ਆਵਾਜ਼ ਦਿੱਤੀ ਹੈ ਕਿ ਭਰਾ ਮੇਰੇ, ਸਾਡਾ ਲਿਫਾਫਾ ਦੇ ਜਾ ਲਿਫਾਫਾ। ਉਦੋਂ ਨੂੰ ਵੜ ਗਿਆ ਪਿੰਡ ਦੇ ਵਿੱਚ, ਉਹ ਲੱਭਾ ਹੀ ਨਹੀਂ। ਚਲੋ ਜਦੋਂ ਪਿੰਡ ਵਾਲਿਆਂ ਨਾਲ ਅਸੀਂ ਵੀ ਗੱਡੀ ਮੋੜ ਕੇ ਮਗਰ ਗਏ ਆ, ਜਾ ਕੇ ਪਿੰਡ ਵਾਲਿਆਂ ਨੂੰ ਰਿਕੁਐਸਟ ਕੀਤੀ ਕਿ ਇਦਾਂ ਇਦਾਂ ਕੋਈ ਮੁੰਡਾ ਆਇਆ, ਕਹਿੰਦੇ ਨਹੀਂ, ਉਹ ਦੂਸਰੇ ਪਿੰਡੋਂ ਆਇਆ, ਸਾਡੇ ਪਿੰਡ ਦਾ ਨਹੀਂ ਹੈਗਾ, ਔਰ ਲੈ ਕੇ ਚਲਿਆ ਗਿਆ। ਹੁਣ ਤੁਸੀਂ ਦੱਸੋ ਕਿ ਦੋ ਤਿੰਨ ਸੌ ਰੁਪਏ ਦੀ ਚੀਜ਼ ਨਾਲ ਪੰਡ ਤਾਂ ਪੈ ਨਹੀਂ ਚੱਲੀ, ਪਰ ਵਿਚਾਰਿਆਂ ਨੇ ਦੋ ਸੌ ਦੋ ਸੌ ਕਰਕੇ ਇਹ ਸਮਾਨ ਕਿੱਥੇ ਪਹੁੰਚਾਉਣਾ। ਇਹ ਦੱਸਦੇ ਆ ਕਿ ਅਸੀਂ ਗੁਰਦਾਸਪੁਰੋਂ ਆਏ ਸੀ। ਇਹ ਦੱਸਦੇ ਆ ਕਿ ਅਸੀਂ ਗੁਰਦਾਸਪੁਰੋਂ ਆਏ ਸੀ। ਆਹ ਭਰਾ ਸਾਡੇ ਅੱਗੇ ਖਲੋ ਗਿਆ, ਬ੍ਰੇਕ ਲਾਤੀ ਜੀ। ਵੇਖੋ, ਕਿਸੇ ਨੂੰ ਵੇਟ ਕਰ ਰਿਹਾ ਤੇ ਜੀਟੀ ਰੋਡ 'ਚ ਹੀ ਬ੍ਰੇਕ ਲਗਾ ਦਿੱਤੀ ਆ। ਫਿਰ ਕਹਿਣਾ ਗੱਡੀ ਵਾਲੇ ਦਾ ਕਸੂਰ ਏ। ਤੇ ਇਹ ਗੱਲਬਾਤ ਹੈ, ਇਹ ਵਿਚਾਰੇ ਨੇ ਦੱਸਿਆ ਕਿ ਅਸੀਂ ਗੁਰਦਾਸਪੁਰੋਂ ਆਏ ਆ ਤੇ ਧਿਆਨਪੁਰ ਕੋਟਲੀ ਜਾ ਰਹੇ ਆ। ਔਰ ਜੇ ਦੋ ਤਿੰਨ ਸੌ ਦਾ ਪੈਕਟ ਲੈ ਕੇ ਕਿਸੇ ਦਾ ਗੁਜ਼ਾਰਾ ਹੁੰਦਾ, ਤਾਂ ਫਿਰ ਕਿਵੇਂ ਦੇਸ਼ ਜਿਹੜਾ ਡਿਵੈਲਪ ਹੋਵੇਗਾ, ਕਿਵੇਂ ਪੰਜਾਬ ਜਿਹੜਾ ਖੁਸ਼ਹਾਲ ਹੋਵੇਗਾ? ਕੁਝ ਕਹਿੰਦੇ ਆ ਪੰਜਾਬ ਵਿੱਚ ਕਾਰੋਬਾਰ ਨਹੀਂ ਹੈ, ਕੁਝ ਕਹਿੰਦੇ ਪੰਜਾਬ ਦੇ ਵਿੱਚ ਹਾਲਾਤ ਬੜੇ ਮਾੜੇ ਆ। ਹਾਲਾਤ ਤਾਂ ਮਾੜੇ ਇੱਥੋਂ ਹੁੰਦੇ ਆ, ਜਦੋਂ ਤੁਸੀਂ ਦੋ ਸੌ ਰੁਪਏ ਵਿੱਚੋਂ ਪੰਜ ਪੰਜ ਰੁਪਏ ਦਾ ਕੁਰਕਰਾ ਚੋਰੀ ਵਾਲਾ ਖਾਣਾ ਹੈ, ਤਾਂ ਫਿਰ ਹਾਲਾਤ ਮਾੜੇ ਨਹੀਂ ਤਾਂ ਚੰਗੇ ਕਿੱਥੋਂ ਹੋ ਜਾਣੇ ਆ? ਹਾਲਾਤਾਂ ਦੀ ਗੱਲ ਤਾਂ ਇੱਥੇ ਆ ਕੇ ਮੁੱਕਦੀ ਹੈ ਨਾ। ਚੋਰੀ ਵਿਚਾਰੇ ਦਾ ਚੁੱਕ ਲਿਆ, ਦੋ ਤਿੰਨ ਸੌ ਦਾ ਪੈਕਟ ਹੋਏਗਾ, ਔਰ ਮਨ ਤਾਂ ਉਹਨਾਂ ਦਾ ਦੁਖੀ ਹੋ ਗਿਆ। ਜਦੋਂ ਮੈਂ ਅੱਗੇ ਆਇਆ, ਮੈਂ ਗੱਡੀ ਦੇ ਵਿੱਚ ਬਿਠਾਇਆ, ਫਿਰ ਲੈ ਕੇ ਉਸ ਪਿੰਡ 'ਚ ਗਿਆ ਤੇ ਪਿੰਡ ਵਾਲੇ ਵਾਹਵਾ ਲੋਕ ਖੜੇ ਸਨ ਤੇ ਮੈਂ ਪੁੱਛਿਆ ਤੇ ਕਹਿੰਦੇ ਨਹੀਂ, ਸਾਡੇ ਪਿੰਡ ਦਾ ਨਹੀਂ, ਉਹ ਪਰਲੇ ਪਿੰਡ ਦਾ ਸੀ। ਚਲੋ ਹਰ ਪਿੰਡ ਵਿੱਚ ਇਦਾਂ ਹੀ, ਕੋਈ ਗੱਲ ਨਹੀਂ ਆ। ਪਿੰਡਾਂ ਦੇ ਲੋਕ, ਪਿੰਡ ਵਾਲੇ ਕਿਸੇ ਨੂੰ ਬਚਾਉਂਦੇ ਆ, ਪਰ ਚੋਰੀ 'ਚ ਨਾ ਬਚਾਇਆ ਕਰੋ। ਚੋਰੀ ਵਿੱਚ ਜਦੋਂ ਕਿਸੇ ਬੰਦੇ ਨੂੰ ਬਚਾਉਂਦੇ ਹੋ ਨਾ, ਫਿਰ ਤੁਹਾਡਾ ਨੁਕਸਾਨ ਹੈ। ਜੇ ਕੋਈ ਚੋਰੀ ਕਰਕੇ ਭੱਜਦਾ ਤੇ ਤੁਹਾਡੇ ਹੀ ਪਿੰਡ ਦਾ ਨਾ, ਤੇ ਤੁਸੀਂ ਗੁਨੇਗਾਰ ਨਾ ਬਣਿਆ ਕਰੋ। ਫਿਰ ਸਾਫ਼ ਉਹਨੂੰ ਕਹੋ ਕਿ ਠੀਕ ਹੈ ਯਾਰ, ਤੈਨੂੰ ਭੁਲੇਖਾ ਲੱਗ ਗਿਆ, ਉਹ ਬੰਦੇ ਆ ਗਏ ਆ ਮੁੜ ਕੇ, ਉਹਨਾਂ ਦਾ ਦੇ ਦੇ। ਅਸੀਂ ਤੇ ਇਹ ਵੀ ਕਿਹਾ ਕਿ ਯਾਰ ਤੈਨੂੰ ਭੁਲੇਖਾ ਲੱਗਾ ਵਾ ਤੇ ਮੇਰਾ ਭਰਾ, ਉਹਨਾਂ ਦਾ ਦੇ ਦੇ। ਪਰ ਲੇਕਿਨ ਉਸ ਬੰਦੇ ਨੇ ਸਾਡੀ ਉਹ ਗੱਲ ਨਹੀਂ ਸੁਣੀ। ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਪਿੰਡ ਦਾ ਨਹੀਂ ਆ। ਸ਼ਾਇਦ ਸਕਦਾ ਉਹਨਾਂ ਦੇ ਪਿੰਡ ਦਾ ਨਾਂ ਵੀ ਹੋਵੇ, ਹੋ ਸਕਦਾ ਅਸੀਂ ਵੀ ਉਹਨਾਂ ਦਾ ਨਾਂ ਨਹੀਂ ਲਗਾਉਂਦੇ, ਅਸੀਂ ਕਹਿੰਦੇ ਉਹਨਾਂ ਦੇ ਪਿੰਡ ਦਾ ਨਾਮ ਵੀ ਹੋਵੇ, ਪਰ ਕਿਤੇ ਨਾ ਕਿਤੇ ਜਾ ਕੇ ਇਹ ਇਨਸਾਨੀਅਤ ਜਿਹੜੀ ਆ, ਇਹ ਸ਼ਰਮਸ਼ਾਰ ਕਰਦੀ ਆ। ਜੇ ਇਸ ਗਰੀਬ ਦਾ ਹੋਰ ਚਾਰ ਪੈਕਟ ਡਿੱਗ ਜਾਂਦੇ, ਇਹਦੀ ਤਾਂ ਦਿਹਾੜੀ ਟੁੱਟ ਗਈ। ਪੱਲਿਓਂ ਤੇਲ ਫੂਕ ਰਿਹਾ, ਪੱਲਿਓਂ ਟੈਂਪੂ ਦਾ ਟੈਕਸ ਦੇ ਰਿਹਾ, ਪੱਲਿਓਂ ਸਾਰਾ ਸਮਾਨ ਲੱਦਿਆ ਵਾ, ਔਰ ਸਵੇਰੇ ਚਾਰ ਵਜੇ ਤੋਂ ਲੈ ਕੇ ਪਹਿਲੇ ਲੋਡ ਕਰਨ ਲੱਗੇ ਹੋਣਗੇ, ਔਰ ਇੱਕ ਮੁੰਡੇ ਦੇ ਅੱਗੇ ਲਿਫਾਫਾ ਡਿੱਗ ਗਿਆ, ਚੁੱਕ ਕੇ ਜਿਉਂ ਦੌੜਿਆ, ਪੈ ਗਿਆ ਖੇਤਾਂ ਦੇ ਵਿੱਚੋਂ ਦੀ ਤਾਂ ਪਿੰਡ 'ਚ ਵੜ ਗਿਆ। ਹੁਣ ਤੁਸੀਂ ਦੱਸੋ ਕਿ ਇਹ ਕਿੰਨੀ ਕੁ ਸਿਆਣੀ ਗੱਲ ਏ? ਇਹੋ ਜਿਹੇ ਤੇ ਹਾਲਾਤ ਨੇ ਸਾਡੇ ਪੰਜਾਬ ਦੇ। ਤੇ ਜੇ ਇਹਦੇ ਹੋਰ ਚਾਰ ਡੱਬੇ ਡਿੱਗ ਜਾਂਦੇ ਤੇ ਭਾਵੇਂ ਹੋਰ ਵੀਹ ਜਣੇ ਪੈ ਜਾਂਦੇ, ਉਹ ਵੀ ਲੈ ਜਾਂਦੇ।
ਇਹ ਆਸ ਨਾ ਰੱਖੋ ਤੁਸੀਂ ਕਿ ਤੁਸੀਂ ਦਾਨ ਕਰੋਗੇ ਤੇ ਲੋਕਾਂ ਨੇ ਤੁਹਾਡੇ ਨਾਲ ਹਮਦਰਦੀ ਕਰਨੀ ਆ। ਦਾਨ ਵਾਲਿਆਂ ਨਾਲ ਹਮਦਰਦੀ ਕੋਈ ਨਹੀਂ ਕਰਦਾ, ਸਿਰਫ ਦਾਨ ਵਾਲਿਆਂ ਨੂੰ ਲੁੱਟਦੇ ਆ। ਦਾਨ ਨਾ ਕਰੋ, ਸਿਰਫ ਆਪਣੀ ਜਿਹੜੀ ਹੈ ਨਾ ਕਮਿਊਨਿਟੀ, ਉਸ ਦੇ ਨਾਲ ਪਿਆਰ ਰੱਖੋ। ਐਨ ਆਰ I ਵੀਰਾਂ ਨੂੰ ਬੇਨਤੀ ਕਰਦੇ ਆ ਕਿ ਸੋਚ ਸਮਝ ਕੇ ਸੋਚ ਸਮਝ ਕੇ ਚੱਲੋ। ਤੇ ਬਾਕੀ ਗੁਸਤਾਖੀ ਮਾਫ, ਲੰਗਰਾਂ ਨਾਲ ਸਾਡਾ ਦੇਸ਼ ਵੱਧਦਾ, ਲੰਗਰਾਂ ਨਾਲ ਹੀ ਸਾਡਾ ਪੰਜਾਬ ਵਧਿਆ, ਲੰਗਰਾਂ ਨਾਲ ਹੀ ਸਾਡੀ ਕਮਿਊਨਿਟੀ ਵਧੀ ਆ। ਪਰ ਲੇਕਿਨ ਇਹਨਾਂ ਲੋਕਾਂ ਨੂੰ ਲੰਗਰ ਵੀ ਦੇ ਦਿਓ ਤੇ ਚੋਰੀ ਦੀ ਚੀਜ਼ ਵੀ ਦੇ ਦਿਓ, ਇਹਨਾਂ ਉਹ ਵੀ ਚੁੱਕ ਲੈਣੀ ਆ। ਚੋਰੀ ਦੀ ਚੀਜ਼ ਵੀ ਚੱਕ ਲੈਣੀ ਆ ਤੇ ਲੰਗਰ ਵੀ ਲੈ ਜਾਣਾ। ਇਹਨਾਂ ਨੇ ਨਹੀਂ ਵੇਖਣਾ ਵੀ ਲੰਗਰ ਕਿਸ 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 ਸੁਸਾਇਟੀ ਵਾਸਤੇ ਲਗਾਇਆ ਗਿਆ, ਲੰਗਰ ਕਿਉਂ ਲਗਾਇਆ ਗਿਆ, ਕੀ ਇਹਦੇ ਵਿੱਚ ਸਿੱਖਿਆ ਹੈਗੀ ਆ ਲੰਗਰ 'ਚ। ਨਹੀਂ, ਸਿਰਫ ਆਪਣਾ ਕਿੱਤਾ ਰੱਖਣਾ ਕਿ ਅਸੀਂ ਇਹ ਲੁੱਟ ਖੋਹ ਜਿਹੜੀ ਆ, ਜੇ ਕੋਈ ਚੀਜ਼ ਲੱਭਦੀ ਆ ਚੁੱਕ ਲਓ। ਜੇ ਕੋਈ ਲੰਗਰ ਖਾਣ ਜਾਂਦਾ ਤੇ ਉਹਦੇ ਭੁਲੇਖੇ ਨਾਲ ਗੱਡੀ 'ਚ ਪਲੇਟਾਂ ਆ ਜਾਣ, ਉਹ ਪਲੇਟਾਂ ਲੈ ਕੇ ਭੱਜ ਜਾਂਦੇ ਆ। ਉਹ ਕਹਿੰਦੇ ਚੋਰੀ ਨਹੀਂ, ਲੰਗਰਾਂ 'ਚ ਕਿਹੜੇ ਘਾਟੇ ਆ। ਜੇ ਕਿਸੇ ਦੀ ਗੱਡੀ 'ਚ ਕੋਈ ਗਲਾਸ ਰਹਿ ਜਾਂਦਾ, ਉਹ ਗਲਾਸ ਲੈ ਕੇ ਚਲਿਆ ਜਾਂਦਾ। ਇਹੋ ਜਿਹੇ ਤੇ ਹਾਲਾਤ ਨੇ ਪੰਜਾਬ ਦੇ। ਤੇ ਫਿਰ ਗੱਲ ਕਰੀਏ ਤਾਂ ਕਹਿੰਦੇ ਆ ਕਿ ਤੁਸੀਂ ਜ਼ਿਆਦਾ ਕੋਰੀਆਂ ਗੱਲਾਂ ਕਰਦੇ ਹੋ। ਗੱਲਾਂ ਕੋਰੀਆਂ ਨਾ ਕਰੀਏ ਤੇ ਕਿਹੜੀਆਂ ਕਰੀਏ? ਇਹ ਵਿਚਾਰਾ ਹੁਣ ਕਿੱਥੋਂ ਲੈ ਕੇ ਕਿੱਥੇ ਜਾ ਰਿਹਾ, ਤੇ ਲਿਫਾਫੇ ਇਹਦੇ ਇਹ ਵੀ ਡਿੱਗਣ ਵਾਲੇ ਆ, ਤੇ ਕਸੂਰ ਜਿਹੜਾ ਵਾ ਉਹ ਫਿਰ ਉਸ ਦਾ ਹੀ ਕੱਢਿਆ ਜਾਣਾ। ਇਸ ਕਰਕੇ ਇਹ ਗੱਲਾਂ ਕਰਦੇ ਆ ਕਿ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ, ਬਚਣਾ ਚਾਹੀਦਾ, ਬਚੋ ਇਹਨਾਂ ਕੰਮਾਂ ਤੋਂ ਬਚੋ। ਜੇ ਕੋਈ ਚੀਜ਼ ਕਿਸੇ ਦੀ ਡਿੱਗ ਜਾਂਦੀ ਆ, ਉਸ ਨੂੰ ਰੱਖੋ, ਖੜੇ ਖੜਿਆ ਰਹੋ ਉੱਥੇ ਫੜ ਕੇ, ਲੋਕਾਂ ਨੂੰ ਦੱਸੋ ਕਿ ਯਾਰ ਆਹ ਚੀਜ਼ ਕਿਸੇ ਦੀ। ਉਹ ਅਸੀਂ ਤੇ ਉਹਦੀ ਇਮਾਨਦਾਰੀ ਦੀ ਖਬਰ ਬਣਾਉਣੀ ਸੀ, ਜਿਹਨੇ ਪੈਕਟ ਚੁੱਕ ਕੇ ਦੌੜਿਆ, ਜਿਹੜਾ ਜਿਹਨੇ ਚੋਰੀ ਕਰੀ ਆ। ਮੈਂ ਉਸ ਦੀ ਇਮਾਨਦਾਰੀ ਦੀ ਖਬਰ ਬਣਾਉਣੀ ਸੀ ਕਿ ਵਾਕਈ ਇਮਾਨਦਾਰ ਬੰਦਾ ਭਾਈ, ਪੈਕਟ ਲੱਭਿਆ, ਇੱਕ ਘੰਟੇ ਤੋਂ ਰੋਡ ਦੇ ਉੱਤੇ ਖੜ ਕੇ ਖੜਾ ਵੀ ਜੇ ਕਿਸੇ ਦਾ ਆ ਗਿਆ ਤੇ ਆ ਕੇ ਲੈ ਜਾਓ। ਤੇ ਉਹ ਇਮਾਨਦਾਰੀ ਨਹੀਂ ਦੱਸੀ, ਉਹ ਲੈ ਕੇ ਪਿੰਡ 'ਚ ਵੜ ਗਿਆ। ਉਹ ਪੈਕਟਾਂ ਨਾਲ ਭਾਵੇਂ ਅੰਦਰ ਪੱਥਰੀ ਬਣ ਜਾਏ, ਉਹ ਪੈਕਟਾਂ ਨਾਲ ਭਾਵੇਂ ਉਹਦਾ ਪੇਟ ਖਰਾਬ ਹੋ ਜੇ, ਪਰ ਗੱਲ ਸਿਰਫ ਕੀ ਆ, ਆਪਣੇ ਘਰ ਪਰਿਵਾਰ, ਆਪਣੇ ਬੱਚਿਆਂ ਨੂੰ ਜਾ ਕੇ ਦੱਸਣਾ ਕਿ ਮੈਂ ਪੈਕਟ ਲੈ ਕੇ ਆਇਆ, ਬੜੀ ਵੱਡੀ ਗੱਲ ਹੈ। ਔਰ ਉਹ ਵਿਚਾਰੇ ਸ਼ਰੇਆਮ ਆਵਾਜ਼ਾਂ ਦੇ ਰਹੇ ਆ ਵੀ ਰੁਕ ਜਾ ਯਾਰ, ਰੁਕ ਜਾ, ਨਾ, ਉਹ ਦੌੜ ਕੇ ਪਿੰਡ 'ਚ ਵੜ ਗਿਆ। ਇਹੋ ਜਿਹੀਆਂ ਗੱਲਾਂ ਨੇ, ਇਹੋ ਜਿਹਾ ਤੇ ਹੁਲਾਰਾ ਮਿਲਦਾ ਪਿੰਡਾਂ ਦੇ ਵਿੱਚ ਲੋਕਾਂ ਨੂੰ। ਅਸੀਂ ਤੇ ਇਹੀ ਕਵਾਂਗੇ ਕਿ ਭਾਈ ਇਹ ਗੱਲਾਂ ਜਿਹੜੀਆਂ ਬਹੁਤ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਕਿਸੇ ਦੀ ਕੋਈ ਚੀਜ਼ ਡਿੱਗ ਜਾਂਦੀ ਆ ਤੇ ਉਸ ਨੂੰ ਰੋਕ ਕੇ ਦਸ ਮਿੰਟ ਵੇਟ ਕਰ ਲਓ, ਉਸ ਦੀ ਚੀਜ਼ ਉਸ ਨੂੰ ਮੋੜ ਦਿਓ। ਨਾ ਕਰੋ ਇਸ ਤਰ੍ਹਾਂ ਦੇ ਕੰਮ ਕਿ ਤੁਹਾਡੀ ਹੱਲਾਸ਼ੇਰੀ ਵੱਧ ਜਾਵੇ, ਤੁਸੀਂ ਇਹਦੇ ਵਿੱਚ ਮੁੜ ਕੇ ਨੁਕਸਾਨ ਦੇ ਘੇਰੇ ਵਿੱਚ ਆ ਜਾਓ। ਦੁਬਾਰਾ ਤਾਂ ਨੁਕਸਾਨ ਹੀ ਹੁੰਦਾ, ਜਿੱਦਣ ਚੋਰੀਆਂ ਦੀਆਂ ਆਦਤਾਂ ਪੈ ਜਾਂਦੀਆਂ, ਫਿਰ ਦੁਬਾਰਾ ਚੋਰੀਆਂ ਦੀ ਆਦਤ ਜਾਂਦੀ ਨਹੀਂਗੀ। ਹੁਣ ਅਸੀਂ ਗੱਲ ਜਦੋਂ ਕਰੀਏ ਤਾਂ ਫਿਰ ਕੀ ਕਰੀਏ? ਡੇਰਾ ਬਾਬਾ ਨਾਨਕ ਨੂੰ ਜਾਣ ਵਾਲੇ ਰੋਡ ਦੇ ਉੱਤੇ ਆ, ਤੇ ਡੇਰਾ ਬਾਬਾ ਨਾਨਕ ਨੂੰ ਜਦੋਂ ਅਸੀਂ ਜਾਂਦੇ ਆ ਤਾਂ ਕੀ ਸੋਚ ਕੇ ਜਾਂਦੇ ਆ? ਰਮਦਾਸ ਅੱਗੇ ਬੜੀ ਵੱਡਾ ਸਥਾਨ ਹੈ ਬਾਬਾ ਬੁੱਢਾ ਜੀ ਦਾ, ਉੱਥੇ ਜਾਂਦੇ ਆ, ਕੀ ਸੋਚ ਕੇ ਜਾਂਦੇ ਆ? ਜਾਂਦੇ ਤੇ ਇਹ ਸੋਚ ਕੇ ਆ ਕਿ ਇਹ ਏਰੀਆ ਬੜਾ ਵਧੀਆ ਵੇ, ਬੜਾ ਨਾਮੀ ਏਰੀਆ। ਇੱਥੇ ਹੀ ਕੁਝ ਨਸਲਾਂ ਇਹੋ ਜਿਹੀਆਂ ਹੁੰਦੀਆਂ ਕਿ ਚੋਰ ਚੀਜ਼ ਡਿੱਗ ਜਾਈ ਕਿਸੇ ਦੀ, ਚੁੱਕ ਕੇ ਦੌੜ ਜਾਣਾ। ਜੇ ਚੁੱਕ ਕੇ ਦੌੜ ਜਾਣਾ, ਇਹ ਕਿੱਡੀ ਕੁ ਸਿਆਣਪ ਹੈ।
ਮੂਰਖਤਾ ਦੀ ਕੋਈ ਹੱਦ ਹੁੰਦੀ ਏ। ਫਿਰ ਗੱਲ ਕਰਦੀ ਏ ਕਿ ਮੁੰਡਾ ਇੱਕ ਪੈਕਟ ਕਿਸੇ ਆਟੋ ਦੇ ਉੱਤੋਂ ਡਿੱਗ ਗਿਆ ਕੁਰਕਰਿਆਂ ਵਾਲਾ, ਉਹਨਾਂ ਨੇ ਆਟੋ ਖਿਲਾਰਿਆ, ਉਹਦੇ ਮਗਰ ਆਵਾਜ਼ਾਂ ਮਾਰੀਆਂ, ਪਰ ਉਹਨੇ ਆਵਾਜ਼ਾਂ ਕੀ, ਉਹਨੇ ਪਰਵਾਹ ਨਹੀਂ ਕੀਤੀ, ਪਿੰਡ ਦੇ ਵਿੱਚ ਜਾ ਕੇ ਲੁੱਕ ਗਿਆ। ਇੱਕ ਪੈਕਟ ਕੁਰਕਰਿਆਂ ਦਾ ਚੁੱਕ ਕੇ ਟੱਬਰ ਭਾਵੇਂ ਸਾਰਾ ਬਿਮਾਰ ਹੋ ਜਾਏ, ਲੇਕਿਨ ਆਪਣਾ ਜਿਹੜਾ ਉਹ ਦੱਸ ਦਿੱਤਾ ਕਿ ਮੈਂ ਚੋਰੀ ਕੀਤਾ ਈ ਤੇ ਮੈਂ ਲੈ ਚੱਲਿਆ ਈ। ਇਹ ਲਾਈਵ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਗਾਂਹ ਲੋਕਾਂ ਤੱਕ ਜਾਗਰੂਕ ਹੋ ਗਏ ਕਿ ਭਾਈ ਸਾਹਿਬ ਕਿਸੇ ਦੀ ਕੋਈ ਚੀਜ਼ ਡਿੱਗ ਜਾਵੇ ਤਾਂ ਨਾ ਕਰਿਆ ਕਰੋ ਇਸ ਤਰ੍ਹਾਂ। ਹੋ ਸਕਦਾ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਉਸ ਦੀ ਵਡਿਆਈ ਕਰਦੇ ਕਿ ਬੰਦਾ ਵਧੀਆ ਸੀ, ਵਾਪਸ ਕਰਤਾ ਉਹਨੇ, ਉਹਨੇ ਵੇਟ ਕੀਤੀ ਆ ਵੀ ਕਿਹਦਾ ਡਿੱਗਿਆ, ਉਹ ਆਇਆ ਵੀ ਪੂਰੀ ਸਪੀਡ 'ਚ, ਲੈ ਕੇ ਵੀ ਪੂਰੀ ਸਪੀਡ 'ਚ ਗਿਆ ਤੇ ਬਦਨਾਮੀ ਵੀ ਕਰਾ ਗਿਆ। ਲੇਕਿਨ ਉੱਥੇ ਜਿਹੜੇ ਖੜੇ ਸੀ ਲੋਕ, ਜਿਨ੍ਹਾਂ ਦੇ ਲਾਗੋਂ ਦੀ ਲੰਘਿਆ, ਉਹਨਾਂ ਨੇ ਵੀ ਨਹੀਂ ਵੇਖਿਆ ਕਿ ਇਹ ਕੌਣ ਹੈ, ਕਿਉਂ ਦੌੜ ਰਿਹਾ, ਕਿਉਂ ਇਹਦੇ ਪਿੱਛੇ ਬੰਦੇ ਪਏ ਆ। ਨਾ, ਉਹ ਆਪਣਾ ਧੂੰਆਂ ਸੇਕਦੇ ਰਹੇ ਤੇ ਉਸੇ ਪਿੰਡ ਵਿੱਚ ਹੀ ਉਹ ਵਿੱਚ ਵੜ ਗਿਆ। ਕਿੰਨੀ ਕੁ ਸਿਆਣੀ ਗੱਲ ਏ। ਅਸੀਂ ਤੇ ਇਹੀ ਕਹਾਂਗੇ ਕਿ ਇਹੋ ਜਿਹੇ ਕੰਮ ਨਾ ਕਰੋ। ਜੇ ਕੋਈ ਚੀਜ਼ ਲੱਭਦੀ ਆ, ਪਹਿਲੇ ਤਾਂ ਇੰਤਜ਼ਾਰ ਕਰਕੇ ਅਗਲੇ ਦਾ ਵੇਖੋ ਕਿ ਕਦੋਂ ਤੱਕ ਉਹਦੀ ਚੀਜ਼ ਵਾਪਸ ਕਰਨੀ ਹੈ। ਬਾਅਦ ਵਿੱਚ ਉਹ ਜਿਹੜੀ ਚੀਜ਼ ਹੈ, ਜੇ ਤੁਸੀਂ ਦਿੰਦੇ ਹੋ, ਵਾਪਸ ਕਰਦੇ ਹੋ, ਤਾਂ ਤੁਹਾਡਾ ਕਿਤੇ ਨਾ ਕਿਤੇ ਮਾਣ ਵਾਧਾ, ਉਤਸ਼ਾਹ ਵਾਧਾ। ਕੀ ਪਤਾ ਕਿਹੜੇ ਬੰਦੇ ਨੇ ਆ ਕੇ ਤੁਹਾਡੀ ਵਡਿਆਈ ਕਰ ਜਾਣੀ ਆ। ਕੀ ਪਤਾ ਤੁਸੀਂ ਅੱਜ ਇੱਥੇ ਹਰਸ਼ ਅਰਸ਼ ਫਰਸ਼ ਤੇ ਹੋ, ਕੱਲ ਅਰਸ਼ ਤੇ ਹੋਣਾ, ਕੋਈ ਪਤਾ ਨਹੀਂ ਹੈ। ਵਕਤ ਦਾ ਨਹੀਂ ਪਤਾ ਹੁੰਦਾ, ਲੇਕਿਨ ਆਪਣਾ ਵਕਤ ਆਪ ਸਾਂਭੋ, ਸਿਆਣੇ ਬਣੋ, ਨਹੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਅੱਜ ਮਾਘੀ ਦਾ ਦਿਨ ਸੀ, ਬੜਾ ਪਵਿੱਤਰ ਦਿਹਾੜਾ ਸੀ, ਲੇਕਿਨ ਐਵੇਂ ਇਨਸੀਡੈਂਟ ਜਿਹਾ ਵੇਖ ਕੇ ਮਨ ਬੜਾ ਦੁਖੀ ਹੋਇਆ ਕਿ ਇੱਕ ਦੋ ਢਾਈ ਸੌ ਦਾ ਪੈਕਟ ਚੁੱਕ ਕੇ ਉਹ ਦੌੜ ਗਿਆ, ਲੇਕਿਨ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਰਿਹਾ ਜਿਨ੍ਹਾਂ ਦਾ ਪੈਕਟ ਡਿੱਗ ਗਿਆ। ਉਹਨਾਂ ਦੌੜ ਵੀ ਕੀਤੀ, ਅਸੀਂ ਵੀ ਗੱਡੀ ਲੈ ਕੇ ਮਗਰ ਗਏ, ਪਰ ਮੁੰਡਾ ਪਿੰਡ 'ਚ ਲੁੱਕ ਗਿਆ। ਫਿਰ ਸਾਰਾ ਪਿੰਡ ਵੀ ਜਾਗਦਾ ਸੀ, ਸਾਰਾ ਪਿੰਡ ਵੀ ਲਾਗੇ ਖੜਾ ਬਾਹਰ, ਉਹ ਵੀ ਵੇਖ ਰਿਹਾ ਇਹ ਬਣਿਆ। ਚਲੋ ਪਰਮਾਤਮਾ ਕਰੇ ਕਿ ਉਹਨੂੰ ਇਹਦੇ ਪੈਕਟ ਦੇ ਵਿੱਚ ਹੀ ਤਰੱਕੀਆਂ ਮਿਲਣ ਹੋਰ ਗਾਂਹ ਹੋ ਕੇ। ਪਰ ਚਲੋ ਅਸੀਂ ਤਾਂ ਕਵਾਂਗੇ ਕਿ ਨਹੀਂ, ਗਾਂਹ ਹੋ ਕੇ ਇਹਨਾਂ ਚੋਰ ਨਾ ਬਣੇ, ਸਿਆਣਾ ਬਣੇ। ਅੱਗੇ ਤੋਂ ਲੈ ਕੇ ਵੀ ਕਈ ਚੀਜ਼ਾਂ, ਕਈ ਹਾਦਸੇ, ਆਪਣੇ ਹੀ ਪੰਜਾਬ ਦੇ ਲੋਕ ਆ ਜਿਹੜੇ ਗੱਡੀਆਂ 'ਚ ਟੈਂਪੂ ਚਲਾ ਰਹੇ ਆ, ਆਪਣੇ ਹੀ ਲੋਕ ਆ ਜਿਹੜੇ ਕਾਰੋਬਾਰ ਕਰ ਰਹੇ ਆ, ਇਹਨਾਂ ਦਾ ਸਹਿਯੋਗ ਕਰੋ, ਇਹਨਾਂ ਨੂੰ ਲੁੱਟੋ ਨਾ। ਠੀਕ ਹੈ, ਧੰਨਵਾਦ ਜੀ। ਲਾਈਵ ਲੰਬਾ ਹੋ ਹੁੰਦਾ ਜਾ ਰਿਹਾ ਤੇ ਲਾਈਵ ਜਿਹੜਾ ਇਸ ਵੇਲੇ ਥੋੜਾ ਬੰਦ ਕਰਨਾ ਚਾਹੁੰਦੇ ਆ। ਧੰਨਵਾਦ ਆ, ਫਿਰ ਕੋਈ ਇਹੋ ਜਿਹੀ ਖਬਰ ਆਏਗੀ ਦੱਸਾਂਗੇ। ਧੰਨਵਾਦ।